ਹਾਂਜੀ ਵੀਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਤੇ ਤੁਹਾਡਾ ਜੀ?
ਸਰਬਜੀਤ ਸਿੰਘ।
ਤੇ ਤੁਹਾਡੇ ਪਿਤਾ ਜੀ ਦਾ ਨਾਮ?
ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ। ਤੇ ਜਿਹੜੇ ਤੁਹਾਡੇ ਮਾਤਾ ਜੀ ਪੂਰੇ ਹੋਏ ਸੀ ਤੇ ਉਹਨਾਂ ਦਾ ਕੀ ਨਾਮ ਜੀ?
ਉਹਨਾਂ ਦਾ ਨਾਮ ਜਸਬੀਰ ਕੌਰ ਜੀ।
ਤੇ ਕਿੰਨੀ ਤਰੀਕ ਨੂੰ ਪੂਰੇ ਹੋਏ ਸੀ ਉਹ?
ਸਤਾਈ ਨੂੰ ਹੜ੍ਹ ਆਇਆ, ਅਠਾਈ ਨੂੰ ਪੂਰੇ ਹੋ ਗਏ ਆ ਜੀ।
ਅਠਾਈ ਨੂੰ ਹੜ੍ਹ ਦੇ ਵਿੱਚ ਹੀ ਪੂਰੇ ਹੋ ਗਏ। ਹਾਂਜੀ।
ਹਾਂਜੀ।
ਤੇ ਆਪਣਾ ਕਿੰਨਾ ਕੁ ਤਕਰੀਬਨ ਹੜ੍ਹ ਦੇ ਨਾਲ ਨੁਕਸਾਨ ਜਿਹੜਾ ਹੋ ਗਿਆ ਆਪਣੇ ਘਰ ਦਾ? ਹਾਂਜੀ।
ਸਾਡੇ ਨੁਕਸਾਨ ਆ ਵੇਖੋ ਜੀ, ਆ ਘਰਾਂ ਦਾ ਵੀ ਹੋ ਗਿਆ ਜੀ ਤੇ ਸਾਡੇ ਕੋਈ ਪੈਸੇ ਵੀ ਅੜ ਗਏ ਆਪਣਾ।
ਇੱਕ ਮਿੰਟ ਜੀ, ਮੈਂ ਆ ਦਿਖਾ ਦੇਵਾਂ ਇਹਨਾਂ ਦਾ ਵੀਰਾਂ ਦਾ ਲਗਭਗ ਜਿਹੜਾ ਘਰ ਦਾ ਜਿਹੜੇ ਹਾਲਾਤ ਨੇ ਨਾ ਅੰਦਰ ਦੇ ਆ, ਬਾਲੇ ਵਾਲੀਆਂ ਛੱਤਾਂ।
ਅੱਛਾ, ਦਿਖਾ ਦਿਓ।
ਤੇ ਆਹ ਦੇਖੋ ਤੁਸੀਂ ਸਾਰਾ ਇਹਨਾਂ ਦਾ ਜਿੰਨਾ ਵੀ ਕੋਈ ਫਰਨੀਚਰ ਲਾਓ ਜਾਂ ਕੁਝ ਵੀ ਸਮਾਨ ਲਾਓ, ਘਰ ਦਾ ਘਰੇਲੂ ਸਮਾਨ, ਇਹ ਵੀ ਸਾਰੇ ਦਾ ਸਾਰਾ ਹੀ ਜਿਹੜਾ ਵਿਚਾਰਿਆਂ ਦਾ ਨਾ ਨੁਕਸਾਨਿਆ ਗਿਆ।
ਆ ਵੀ ਰੂੜੀ।
ਤੇ ਵਿਚਾਰੇ ਮਾਤੜ ਲੋਕ ਨੇ। ਹਾਂਜੀ, ਬਹੁਤ ਜ਼ਿਆਦਾ ਗਰੀਬ ਪਰਿਵਾਰ ਹੈ। ਛੇ ਕੁ ਸੱਤ ਕਨਾਲਾਂ ਜਿਹੜੀ ਪੈਲੀ ਦੱਸਦੇ ਵੀ ਇਹਨਾਂ ਦੀ ਹੁਣ ਖੁਦ ਮਾਲਕੀ ਹੈਗੀ ਬਸ। ਹਾਂਜੀ, ਆਹ ਵੇਖੋ ਘਰ ਦੀਆਂ ਛੱਤਾਂ ਜਿਹੜੀਆਂ ਬੁਰੀ ਤਰ੍ਹਾਂ ਡਿੱਗ ਗਈਆਂ।
ਹਾਂਜੀ।
ਤਕਰੀਬਨ ਇਹਨਾਂ ਦਾ ਚਾਰ ਪੰਜ ਕਮਰੇ ਦਾ ਜਿਹੜਾ ਹੈਗਾ ਵਾ ਇਹਨਾਂ ਦਾ ਘਰ, ਤੇ ਚਾਰ ਪੰਜ ਕਮਰੇ ਜਿਹੜੇ ਹੈਗੇ ਨੇ ਇਹਨਾਂ ਦੇ ਬਾਲਿਆਂ ਵਾਲੇ ਵਿਚਾਰਿਆਂ ਦੇ, ਤੇ ਉਹ ਸਾਰੇ ਦੇ ਸਾਰੇ ਜਿਹੜੇ ਆ ਦਿਖਾ ਦਿੰਦਾ ਵੀ ਇਹ ਸਾਰੇ ਦੇ ਸਾਰੇ ਬਰਬਾਦ ਹੋ ਗਏ। ਤੇ ਜਿਹੜਾ ਇਹਨਾਂ ਦੇ ਘਰ ਨੂੰ ਰਸਤਾ ਆਉਂਦਾ ਜੇ ਵੀਰ ਜੀ, ਰਸਤਾ ਜਦ ਇੰਨਾ ਜ਼ਿਆਦਾ ਮਾੜਾ ਜੇ ਨਾ ਤੁਸੀਂ ਲੰਘ ਨਹੀਂ ਸਕਦੇ ਉਹਦੀ। ਠੀਕ ਹੈ ਜੀ। ਬਾਕੀ ਇਹਨਾਂ ਵੀਰਾਂ ਤੋਂ ਹੋਰ ਪੁੱਛਦੇ ਆ ਵੀ ਇਹ ਕਹਿੰਦੇ ਵੀ ਸਾਡੇ ਨਾਲ ਬਹੁਤ ਜ਼ਿਆਦਾ ਪਹਿਲਾਂ ਵੀ ਧੱਕਾ ਹੋਇਆ। ਦੱਸੋ ਵੀ ਇਹ ਕੀ ਧੱਕਾ ਹੋਇਆ ਤੁਹਾਡੇ ਨਾਲ ਪਹਿਲਾਂ ਵੀ?
ਸਾਡੇ ਨਾ ਭਗਵੰਤ ਭੰਜਰ ਸਿੰਘ ਜੀ ਆਪਣਾ ਬਾਬਾ ਜੀ, ਉਹਨਾਂ ਦਾ ਬੇਟਾ ਵਾ ਜਲੰਧਰ ਤੋਂ ਪਨੀਤਪਾਲ ਤੇ ਇੱਕ ਵਸੀਕੇ ਵਾਲਾ ਹੈਪੀ ਕਾਲੀਆ ਵਾ।
ਜੀ। ਹਾਂਜੀ।
ਉਹ ਕਹਿੰਦੇ ਵੀ ਤੁਹਾਨੂੰ ਦੋ ਕਿੱਲੇ ਪੈਲੀ ਦਵਾਉਂਦੇ ਆ ਤੇ ਸਾਨੂੰ ਘਾਪਿਆਂ 'ਚ ਰੱਖਿਆ।
ਹਾਂਜੀ।
ਸਾਡੇ ਕੋਲ ਪੈਸੇ ਹੈਗੇ ਸੀ ਘਰ ਘੁਰ ਬਣਾਉਣ ਲਈ, ਵਿਆਹ ਸ਼ਾਦੀ ਲਈ।
ਹਾਂਜੀ ਹਾਂਜੀ।
ਉਹ ਸਾਨੂੰ ਧੋਖੇ ਨਾਲ ਕਢਾ ਲਏ। ਇੱਕ ਵਾਰੀ ਆਖਿਆ ਅਸੀਂ ਚੈੱਕ ਦੇ ਦਿੰਦੇ ਆ।
ਹਾਂਜੀ।
ਉਹਨਾਂ ਸਾਨੂੰ ਭਲਾ ਮਾਨਸੀ ਦਾ ਫਾਇਦਾ ਉਠਾਇਆ ਤੇ ਕੈਸ਼ ਹੀ ਪੈਸੇ ਕਢਵਾ ਲਏ ਨੇ।
ਤੁਹਾਡੇ ਕੋਲ ਕੈਸ਼ ਹੀ ਪੈਸੇ ਜਿਹੜੇ ਉਹਨਾਂ ਨੇ ਲੈ ਲਏ। ਹਾਂਜੀ।
ਹਾਂਜੀ।
ਤੇ ਬਾਕੀ ਤੁਹਾਡੇ ਪੱਲੇ ਕੁਝ ਨਹੀਂ ਪਾਇਆ ਵੀ ਜਿਹੜੀ ਪੈਲੀ ਵੀ ਨਹੀਂ ਦਿੱਤੀ ਤੁਹਾਨੂੰ।
ਤੇ ਪੱਲੇ ਨਾ ਜ਼ਮੀਨ ਮਿਲੀ ਆ ਤੇ ਨਾ ਇਸੇ ਦੁੱਖੋਂ ਮੇਰੀ ਮੰਮੀ ਤੁਰ ਪਈ ਵੀ ਮੇਰੇ ਮੁੰਡਿਆਂ ਦਾ ਕੁਝ ਵੀ ਨਹੀਂ ਬਣਿਆ, ਟੈਨਸ਼ਨ ਲੈ।
ਹਾਂ, ਜ਼ਮੀਨ ਨਹੀਂ ਦਿੱਤੀ ਤੇ ਨਾ ਪਿਆ। ਹਾਂ, ਕੁਝ ਵੀ ਨਹੀਂ ਬਣਿਆ। ਉਹ ਜ਼ਿਆਦਾ ਸਦਮੇ 'ਚ ਰਹਿੰਦੇ ਸੀ ਤੇ ਜਦੋਂ ਹੜ੍ਹ ਆਇਆ ਵਾ ਤੇ ਉਹ ਹੜ੍ਹ ਦੇ ਆਉਣ ਕਾਰਨ ਜਿਹੜਾ ਵਾ ਹੋਰ ਉਹਨਾਂ ਨੂੰ ਸਦਮਾ ਲੱਗ ਗਿਆ, ਤੇ ਇਸੇ ਸਦਮੇ ਦੇ ਵਿੱਚ ਉਹ ਜਿਹੜੇ ਚੱਲ ਵਸੇ।
ਹਾਂਜੀ।
ਤੇ ਹੁਣ ਤੁਹਾਡਾ ਜਿਹੜਾ ਪਰਿਵਾਰ ਜਿਹੜਾ ਗਰੀਬ ਆ, ਇਹ ਵਿਚਾਰੇ ਇੱਥੋਂ ਤੱਕ ਅਸੀਂ ਕਹਿਣਾ ਚਾਹੁੰਦੇ ਆ ਵੀ ਦੇਖੋ ਇਹਨਾਂ ਨੇ ਵਿਚਾਰਿਆਂ ਨੇ ਦੂਜੇ ਜਿਹੜੇ ਆਪਣੇ ਭਈਏ ਜਿਹੜੇ ਫੁੱਲੇ ਲਾਉਂਦੇ ਆ ਨਾ, ਉਹਨਾਂ ਦੇ ਨਾਲ ਲੋਹੜੀ ਤੇ ਉਹਨਾਂ ਦੇ ਨਾਲ ਵੀ ਦਿਹਾੜੀਆਂ ਕੀਤੀਆਂ। ਤੇ ਤੁਸੀਂ ਦੇਖੋ ਕਿੰਨਾ ਇਹਨਾਂ ਦਾ ਵਿਚਾਰਿਆਂ ਦਾ ਜਿਹੜਾ ਵਾ ਸਿਸਟਮ ਖਰਾਬ ਹੋਇਆ ਹੋਊਗਾ, ਕਿੱਦਾਂ ਆਪਣੀ ਰੋਟੀ ਰੋਜੀ ਦਾ ਗੁਜ਼ਾਰਾ ਕਰਦੇ ਹੋਣਗੇ, ਬਹੁਤ ਜ਼ਿਆਦਾ ਮੁਸ਼ਕਲ ਹੈ। ਹੁਣ ਵੀਰੇ ਤੁਸੀਂ ਕੀ ਮਦਦ ਚਾਹੁੰਦੇ ਹੋ?
ਇੱਕ ਵੀਰ ਜੀ, ਇੱਕ ਮੇਰੀ ਨਾ ਚੱਕੀ, ਉਹਦੇ ਕਰਕੇ ਰਿਸ਼ਤਾ ਆਇਆ ਸੀ, ਉਹ ਚਲੋ ਸੱਤਰ ਲੱਖ ਦੀ।
ਹਾਂਜੀ। ਅੱਛਾ ਜੀ। ਅੱਛਾ, ਚੱਕੀ।
ਅਸੀਂ ਆਖਿਆ ਭੂਆ ਜੀ ਸਾਨੂੰ ਪੈਸੇ ਘੱਟ ਦੇ ਦਿਓ।
ਹਾਂਜੀ।
ਉਹ ਵੀ ਚੱਕੀ ਮੇਰੇ ਭੂਆ ਨਾਂ ਕਰਾ ਗਈ ਆ ਧੋਖੇ ਨਾਲ ਤੇ ਸਾਨੂੰ ਉਹ ਵੀ ਨਹੀਂ ਹਿੱਸਾ ਦਿੱਤਾ ਗਿਆ।
ਅੱਛਾ, ਉਹ ਵੀ ਵੇਖੋ ਇਹਨਾਂ ਦਾ ਜਿਹੜਾ ਪਿਓ ਸੀ ਨਾ ਜਿਹੜਾ ਇਹਨਾਂ ਦੇ ਉਹਦੇ ਨਾਂ ਨਹੀਂ ਕਰਾਈ ਗਈ, ਜਿਹੜੀ ਆਪਣੀ ਚੱਕੀ ਵੀ ਹੈਗੀ ਸੀ, ਉਹ ਇਹਨਾਂ ਦੀ ਭੂਆ ਜਿਹੜੀ ਆ ਉਹ ਵੀ ਧੱਕੇ ਨਾਲ ਆਪਣੇ ਨਾਂ ਕਰਾ ਕੇ ਤੇ ਉਹ ਵੀ ਵੇਚ ਗਈ ਵਿਚਾਰੀ, ਤੇ ਇਹਨਾਂ ਨੂੰ ਉਹ ਵੀ ਕੁਝ ਨਹੀਂ ਦਿੱਤਾ। ਹੁਣ ਤੁਸੀਂ ਕੀ ਮਦਦ ਚਾਹੁੰਦੇ ਹੋ ਵੀਰੇ ਆਪਣਾ, ਦੱਸੋ ਜਰਾ ਤੁਸੀਂ।
ਅਸੀਂ ਆਨੇ ਹਾਂ ਵੀ ਸਾਡੇ ਪੈਸੇ ਦਿੱਤੇ ਜਾਣ, ਸਾਡੇ ਘਰ ਜਿਹੜੇ ਬਣੇ ਜਾਣ, ਕੋਈ ਨਾ ਕੋਈ ਅਸੀਂ ਮਦਦ ਲਈ ਉੱਠੀਏ।
ਹਾਂ ਹਾਂ
ਹੁਣ ਸਾਡੇ ਕੋਲ ਕੀ ਆ, ਅਸੀਂ ਤਾਂ ਥੱਲੇ ਹੀ ਜਾਵਾਂਗੇ।
ਆ ਕੁਛ ਵੀ ਇਹਨਾਂ ਦੇ ਵਿਚਾਰਿਆਂ ਦੇ ਪੱਲੇ ਨਹੀਂ। ਤੇ ਛੇ ਸੱਤ ਕਨਾਲਾਂ ਜਿਹੜੀ ਜ਼ਮੀਨ ਆਪਣੀ ਹੁੰਦੀ ਉਹਦੇ ਵਿੱਚ ਤੁਸੀਂ ਦੱਸੋ ਕੀ ਵਿਚਾਰੇ ਗੁਜ਼ਾਰਾ ਕਰ ਸਕਦੇ ਆ। ਤੇ ਚਾਰ ਪੰਜ ਜਿਹੜੇ ਕਮਰੇ ਦਾ ਘਰ ਆ ਉਹਨਾਂ ਦਾ, ਉਹ ਵੀ ਤਕਰੀਬਨ ਸਾਰੇ ਦਾ ਸਾਰਾ ਜਿਹੜਾ ਵਾ ਬਰਬਾਦ ਹੋ ਗਿਆ ਵਾ। ਹਾਂਜੀ, ਬਹੁ ਇਹਨਾਂ ਦੀ ਵੀਰਾਂ ਦੀ ਵੱਧ ਤੋਂ ਵੱਧ ਜਿਹੜੀ ਆ ਮਦਦ ਜਿਹੜੀ ਆ ਕਰਨੀ ਚਾਹੀਦੀ ਹੈ ਸੰਸਥਾਵਾਂ ਨੂੰ। ਹਾਂਜੀ।